ਪੁੱਤ ਬਾਪ ਦੀ ਪਿੱਠ ਤੇ ਹੱਥ ਰੱਖੇ, ਠੰਡ ਬਾਪ ਦੇ ਕਾਲਜੇ ਪੈ ਜਾਂਦੀ। ਜਿਸ ਮਾਂ ਦੇ ਗੋਦ ਵਿੱਚ ਲਾਲ ਹੋਵੇ, ਹਰ ਭੁੱਖ ਉਸ ਮਾਂ ਦੀ ਲਹਿ ਜਾਂਦੀ। ਉਹਨਾਂ ਮਾਪਿਆਂ ਜਿਹਾ ਜੱਗ ਤੇ ਅਮੀਰ ਕੋਈ ਨਾ, ਤੇ ਘਰ ਜਿਨ੍ਹਾਂ ਦੇ ਖੇਡਦਾ ਲਾਲ ਹੋਵੇ। ਪੁੱਤਰ ਮਾਂ ਦੇ ਵਿਹੜੇ ਦੀ ਹੈ ਰੌਣਕ, ਹਰ ਇੱਕ ਮਾਂ ਤੇ ਰੱਬਾ ਦਿਆਲ ਹੋਵੇ। ਹਰ ਇੱਕ ਮਾਂ ਤੇ ਰੱਬਾ ਦਿਆਲ ਹੋਵੇ।
ਵਿੱਚ ਛੇਕ ਪਾਉਣਾ ਤੇ ਕਿਸੇ ਇਲਮ ਦਾ ਔਖਾ ਉਸਤਾ ਹੋਣਾ। ਕਹਿਰਾਂ ਵਾਂਗ ਗੁਲਾਮੀ ਦੇ ਪਿੰਜਰੇ ਚੋਂ ਤੇ ਔਖਾ ਬੁਲਬੁਲਾਂ ਤਾਈਂ ਆਜ਼ਾਦ ਹੋਣਾ। ਸੁੱਖ ਗ੍ਰਿਸ਼ਟ ਦਾ ਛੱਡਣਾ ਬੜਾ ਔਖਾ ਤੇ ਔਖਾ ਦੇਸ਼ ਲਈ ਮਿਟਣਾ ਬਰਬਾਦ ਹੋਣਾ। ਗੱਲਾਂ ਸਾਰੀਆਂ ਔਖੀਆਂ ਖਾਲਸਾ ਜੀ, ਐ ਪਰ ਸਭ ਤੋਂ ਔਖਾ ਹੈ ਸਾਧ ਹੋਣਾ।
ਝੁੱਲਣ ਬੇਸ਼ੱਕ ਜ਼ੁਲਮੀ ਹਨੇਰੀਆਂ, ਜ਼ੋਰ ਲਾਉਣਾ ਭਾਵੇਂ ਤਾਕਤਾਂ ਬਥੇਰੀਆਂ।
ਜ਼ੋਰ ਲਾਉਣਾ ਭਾਵੇਂ ਤਾਕਤਾਂ ਬਥੇਰੀਆਂ।
ਉਹ ਕੌਮ ਤੇ ਬਹਾਰ ਵਾਂਗਰਾਂ ਬਸੰਤ ਰਹੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ।
ਝੁੱਲਣ ਬਿਸ਼ੱਕ ਜ਼ੁਲਮੀ ਹਨੇਰੀਆਂ, ਜ਼ੋਰ ਲਾਉਣਾ ਭਾਵੇਂ ਤਾਕਤਾਂ ਬਥੇਰੀਆਂ। ਜ਼ੋਰ ਲਾਉਣਾ ਭਾਵੇਂ ਤਾਕਤਾਂ ਬਥੇਰੀਆਂ।
ਉਹ ਕੌਮ ਤੇ ਬਹਾਰ ਵਾਂਗਰਾਂ ਬਸੰਤ ਰਹੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ।
ਚੰਗੇ ਮਾੜੇ ਸਮੇਂ ਸਦਾ ਆਉਂਦੇ ਰਹਿੰਦੇ ਨੇ, ਵੈਰੀ ਜੋਰਾ ਆਪਣਾ ਵਿਖਾਉਂਦੇ ਰਹਿੰਦੇ ਨੇ। ਵੈਰੀ ਜੋਰਾ ਆਪਣਾ ਵਿਖਾਉਂਦੇ ਰਹਿੰਦੇ ਨੇ।
ਉਹ ਪਰਖ ਵਾਲਾ ਵੇਲਣਾ ਸਦਾ ਚਲੰਤ ਰਹੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ।
ਧੁਰੋਂ ਆਇਆ ਸ਼ਬਦ ਕਦੇ ਨੀ ਮੁੱਕਣਾ, ਸਾਗਰ ਗਿਆਨ ਦਾ ਕਦੇ ਨੀ ਸੁੱਕਣਾ। ਸਾਗਰ ਗਿਆਨ ਦਾ ਕਦੇ ਨੀ ਸੁੱਕਣਾ।
ਉਹ ਜਾਛ ਜਵਾਰੀਆ ਨਾ ਰਹਿਣਾ ਮਹੰਤ ਰਹੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ।
ਇੱਕ ਸਾਡਾ ਪਿਤਾ ਅਸੀਂ ਬਾਲੀ ਇੱਕ ਦੇ, ਪੱਲੇ ਘੁੱਟ ਬੱਧੇ ਨੇ ਖਿਆਲ ਇੱਕ ਦੇ। ਇੱਕ ਸਾਡਾ ਪਿਤਾ ਅਸੀਂ ਬਾਲ ਇੱਕ ਦੇ, ਪੱਲੇ ਕੋਟਾ ਬੱਧੇ ਨੇ ਖਿਆਲ ਇੱਕ ਦੇ। ਪੱਲੇ ਕੋਟਾ ਬੱਧੇ ਨੇ ਖਿਆਲ ਇੱਕ ਦੇ।
ਉਹ ਇੱਕ ਤੇ ਭਰੋਸਾ ਸਾਨੂੰ ਤੀ ਕੇ ਅੰਤਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ।
ਡੋਗਰੇ ਬਿਸ਼ੱਕ ਕਰਨ ਗਦਾਰੀਆਂ, ਮੋੜਨਾ ਨੇ ਪਿੱਛੇ ਸ਼ਾਮ ਸੋ ਅਟਾਰੀਆਂ।
ਮੋੜਨਾ ਨੀ ਪਿੱਛੇ ਸ਼ਾਮ ਸੋ ਅਟਾਰੀਆਂ।
ਜਜ਼ਬਾ ਉਛਾਲੇ ਮਾਰਦਾ ਬੇਅੰਤ ਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰੂ।
ਭਾਵੇਂ ਸਾਡੇ ਵਿੱਚੋਂ ਭਾਵੇਂ ਬਾਹਰੋਂ ਹੋਣ ਜੀ, ਚਾਹੇ ਕੋਈ ਸਮੁੰਦਰਾਂ ਤੋਂ ਪਾਰੋਂ ਹੋਣ ਜੀ, ਚਾਹੇ ਕੋਈ ਸਮੁੰਦਰਾਂ ਤੋਂ ਪਾਰੋਂ ਹੋਣ ਜੀ।
ਬਿਤੇ ਬਗਲੇ ਦਾ ਬਿਗਲ ਸਦਾ ਚਲੰਤ ਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰੂ।
ਘੱਲੂਘਾਰੇ ਵਾਰ ਤੇ ਬੇਸ਼ੱਕ ਵੱਡੇ ਜੀ, ਉਹਨੇ ਉੱਚੇ ਝੰਡੇ ਕੇਸਰੀ ਗਏ ਗੱਡੇ ਜੀ, ਉਹਨੇ ਉੱਚੇ ਝੰਡੇ ਕੇਸਰੀ ਗਏ ਗੱਡੇ ਜੀ।
ਪੂਜੀਦਾ ਹਮੇਸ਼ਾ ਪਿੰਡਰਾਂ ਵਾਲਾ ਸੰਤ ਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰੂ।
ਅਮਰਜੀਤ ਸਿੰਘ ਕਹਿ ਲਿਹਾਜ ਪਾਲੂਗਾ, ਪ੍ਰਿਤਪਾਲਾ ਦੁਨੀਆ ਦਾ ਲਾਜ ਪਾਲੂਗਾ, ਪ੍ਰਿਤਪਾਲਾ ਦੁਨੀਆ ਦਾ ਲਾਜ ਪਾਲੂਗਾ।
ਮੇਜਰ ਦੇ ਨਾਲ ਸਦਾ ਭਗਵੰਤ ਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰੂ, ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰੂ।
ਸਰਬੱਤ ਮਾਈ ਭਾਈ ਬੜੇ ਹੀ ਵੱਡੇ ਭਾਗਾਂ ਵਾਲੇ ਹੋ, ਜੋ ਮਹਾਨ ਤਪਸਵੀ ਸ਼ਾਂਤੀ ਦੇ ਪੁੰਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ। ਆਓ ਪੁੱਤਰਾਂ ਦੇ ਦਾਨੀ, ਪਿਤਾ ਦੇ ਦਾਨੀ, ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਮਾਹੀ ਨੂੰ ਝੁਕਾ ਦਿਓ ਸੀਸ। ਇੱਕੇ ਵਾਰ ਹੀ ਕਹਿਣ ਤੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ। ਸਮਾਂ ਕੇਵਲ ਦਰਸ਼ਨ ਦੀਦਾਰਿਆਂ ਦਾ ਹੀ ਹੈ, ਕਿਉਂਕਿ ਆਪ ਜੀ ਨੇ ਉੱਚ ਕੋਟੀ ਦੇ ਦੋ ਜਥੇ ਜੋ ਇਤਿਹਾਸ ਆਪ ਜੀ ਨੂੰ ਉਹਨਾਂ ਨੇ ਵੀ ਸਰਵਣ ਕਰਾਉਣਾ ਹੈ। ਇੱਕ ਹੀ ਰਚਨਾ ਕਹਿ ਕੇ ਆਪ ਜੀ ਤੋਂ ਖਿਮਾ ਦੇ ਜਾਚਕ ਹੋ ਜਾਣਾ ਹੈ। ਪਟਨੇ ਦੀ ਧਰਤੀ ਦੇ ਉੱਤੇ ਗੰਗਾ ਦੇ ਕਿਨਾਰੇ ਇੱਕ ਕਸਬਾ ਹੈ, ਉੱਥੋਂ ਦੇ ਰਹਿਣ ਵਾਲੇ ਨੇ ਫਤਿਹ ਚੰਦ ਰਾਜਾ ਤੇ ਰਾਣੀ ਮੈਣੀ।
ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਸੰਤਾਨ ਨਹੀਂ ਹੈ, ਕੋਈ ਔਲਾਦ ਨਹੀਂ ਹੈ। ਇਹਨਾਂ ਨੇ ਬਹੁਤ ਹੀ ਡੇਰਿਆਂ ਦੇ ਉੱਤੇ ਜਾ ਕੇ ਮੱਥੇ ਰਗੜੇ ਨੇ, ਥਾਂ ਥਾਂ ਤੇ ਦੀਵੇ ਜਗਾਏ ਨੇ, ਪਰ ਕਿਤਿਓਂ ਵੀ ਔਲਾਦ ਔਰ ਸੰਤਾਨ ਪੈਦਾ ਨਹੀਂ ਹੋਈ। ਇਹਨਾਂ ਫਰਿਆਦੀ ਹੋਏ ਨੇ ਜਾ ਕੇ ਪੰਡਤ ਸ਼ਿਵਦੱਤ ਕੋਲੇ ਜਾ ਕੇ ਉਹਨਾਂ ਨੇ ਕਹਿਣਾ ਕੀਤਾ ਕਿ ਪਟਨੇ ਦੀ ਧਰਤੀ ਦੇ ਉੱਤੇ ਇੱਕ ਰੂਪ ਦਾ ਰੱਬ, ਰੱਬ ਦਾ ਰੂਪ ਗੋਬਿੰਦ ਰਾਏ ਇੱਥੇ ਜੋ ਪ੍ਰਗਟ ਹੋਇਆ ਏ, ਉਸ ਦੇ ਕੋਲੋਂ ਸਾਨੂੰ ਪੁੱਤਰ ਦੀ ਦਾਤ, ਉਹ ਪੁੱਤਰ ਦਾ ਜੋ ਸਾਨੂੰ ਭੁੱਖ ਹੈ ਉਹ ਮਿਟਾ ਦਿੱਤੀ ਜਾਵੇ। ਪੰਡਤ ਸ਼ਿਵਦੱਤ ਨੂੰ ਕਹਿਣਾ ਕੀਤਾ ਹੈ। ਪੰਡਤ ਸ਼ਿਵਦੱਤ ਨੇ ਰਾਜਾ ਫਤਿਹ ਚੰਦ ਤੇ ਰਾਣੀ ਮੈਣੀ ਨੂੰ ਕਹਿਣਾ ਕੀਤਾ ਏ ਕਿ ਜੋ ਘਟ ਘਟ ਦੀ ਜਾਣਨ ਵਾਲਾ ਬਾਲ ਗੋਬਿੰਦ ਰਾਏ ਹਾਣੀਆਂ ਦੀ ਫੌਜਾਂ ਬਣਾ ਕੇ ਇੱਥੇ ਮੁਕਾਬਲੇ ਕਰਾਇਆ ਕਰਦਾ ਹੈ, ਜੋ ਨਿੱਕੀ ਜੀ ਫੌਜ ਵਾਲਾ ਏ, ਤੁਸੀਂ ਉਸ ਨੂੰ ਆਪਣੇ ਘਰ ਜਾ ਤੇ ਆਸਣ ਬਣਾ ਲੈ ਤੇ ਉਸ ਨੂੰ ਆਪਣੀ ਸੁਰਤੀ ਦੇ ਨਾਲ ਯਾਦ ਕਰ ਤੇ ਉਹਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ, ਨਿੱਕੀ ਜੀ ਫੌਜ ਵਾਲਿਆ, ਰੱਬ ਦਾ ਦਿੱਤਾ ਹੋਇਆ ਮਹਿਲ ਮਾੜੀਆਂ ਰਿਜ਼ਕ ਬਥੇਰਾ ਏ, ਪਰ ਪੁੱਤਰ ਦੀ ਘਾਟ ਹੈ ਤੇ ਕਿਤੇ ਸਾਡੇ ਵੀ ਗਰੀਬਾਂ ਦੇ ਘਰ ਚਰਨ ਪਾ ਜਾ। ਰਾਣੀ ਮੈਣੀ ਆਪਣੀ ਸੁਰਤੀ ਜੋੜ ਕੇ ਉਸ ਬਾਜਾਂ ਵਾਲੇ ਮਾਹੀ ਦੇ ਚਰਨਾਂ ਦੇ ਵਿੱਚ ਕਿਵੇਂ ਯਾਦ ਕਰਦੀ ਹੈ, ਸੁਰਤੀ ਇੱਥੋਂ ਦੇ ਤੱਕ ਚਲੀ ਗਈ ਹੈ ਕਿ ਜੇ ਕਿਤੇ ਨਿੱਕੀ ਜੀ ਫੌਜ ਵਾਲਾ ਮੇਰੀ ਗੋਦੀ ਦੇ ਵਿੱਚ ਬਹਿ ਕੇ ਕਿਤੇ ਮਾਂ ਆਖ ਜਾਏ ਨਾ, ਤੇ ਮੈਨੂੰ ਦੁਨਿਆਈ ਪੁੱਤਰ ਦੀ ਭੁੱਖ ਨਹੀਂ ਰਹਿ ਗਈ। ਰਾਣੀ ਮੈਣੀ ਕਿਵੇਂ ਉਸ ਬਾਲ ਗੋਬਿੰਦ ਰਾਏ ਨੂੰ ਆਪਣੀ ਸੁਰਤ ਦੇ ਨਾਲ ਯਾਦ ਕਰ ਰਹੀ ਹੈ, ਆਪਣੇ ਦਰਵਾਜ਼ੇ ਖੁੱਲੇ ਰੱਖੇ ਨੇ ਤੇ ਉਸ ਬਾਲਾ ਪ੍ਰੀਤਮ ਦੇ ਆਉਣ ਦੀ ਉਡੀਕ ਕਰ ਰਹੀ ਹੈ। ਕਵਿਤਾ ਦੇ ਵਿੱਚ ਤੱਕਣ ਦਾ ਯਤਨ ਕਰੀਏ ਜੀ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਨ ਹਮਾਰੇ। ਦਇਆ ਕਰੋ ਕਿਛ ਮੇਰੇ ਪਾਵੋ, ਡੁੱਬਦੇ ਪੱਥਰ ਤਾਰੇ।
ਸੁਣਿਆ ਜਾਂ ਰਾਣੀ ਮੈਣੀ ਨੇ ਰੂਪ ਰੱਬ ਦਾ ਗੋਬਿੰਦ ਰਾਏ ਆਇਆ, ਸਾਡੇ ਘਰ ਆ ਜਾ ਪ੍ਰੀਤਮਾ ਸੱਚੇ ਦਿਲੋਂ ਉਸ ਬੈਠ ਕੇ ਧਿਆਇਆ।
ਮੇਰਾ ਘਰ ਬਾਲਾ ਪ੍ਰੀਤਮਾ, ਮਾਂ ਆਖ ਕੇ ਕਲੇਜੇ ਠੰਡ ਪਾ ਜਾ। ਨਿੱਕੀ ਜਹੀ ਫੌਜ ਵਾਲਿਆ ਕਿਤੇ ਸਾਡੇ ਵੀ ਗਰੀਬਾਂ ਘਰ ਆ ਜਾ।
ਸੁਣਿਆ ਜਾਂ ਰਾਣੀ ਮੈਣੀ ਨੇ ਰੂਪ ਰੱਬ ਦਾ ਗੋਬਿੰਦ ਰਾਇ ਆਇਆ, ਸਾਡੇ ਘਰ ਆ ਜਾ ਪ੍ਰੀਤਮਾ, ਸੱਚੇ ਦਿਲੋਂ ਉਸ ਬੈਠ ਕੇ ਧਿਆਇਆ।
ਮੇਰਾ ਘਰ ਬਾਲਾ ਪ੍ਰੀਤਮਾ, ਮਾਂ ਆਖ ਕੇ ਕਲੇਜੇ ਠੰਡ ਪਾ ਜਾ। ਨਿੱਕੀ ਜਹੀ ਫੌਜ ਵਾਲਿਆ ਕਿਤੇ ਸਾਡੇ ਵੀ ਗਰੀਬਾਂ ਘਰ ਆ ਜਾ।
ਰਾਣੀ ਹਾਂ ਮੈਂ ਫਤਿਹ ਚੰਦ ਦੀ, ਦਿੱਤਾ ਰੱਬ ਦਾ ਹੈ ਰਿਜ਼ਕ ਬਥੇਰਾ, ਪੁੱਤਰਾਂ ਬਗੈਰ ਦਾਤਿਆ ਹੁੰਦਾ ਦੂਰ ਨਹੀਂ ਉਹ ਜੱਗ ਤੋਂ ਹਨੇਰਾ।
ਚਣੇ ਮੈਂ ਬਣਾਏ ਰੀਝ ਨਾ ਮੂੰਹੋਂ ਮੰਗ ਕੇ ਪ੍ਰੀਤਮਾ ਤੂੰ ਖਾ ਜਾ। ਨਿੱਕੀ ਜਹੀ ਫੌਜ ਵਾਲਿਆ ਕਿਤੇ ਸਾਡੇ ਵੀ ਗਰੀਬਾਂ ਘਰ ਆ ਜਾ।
ਸੁਣਿਆ ਪੰਜਾਬੋਂ ਚੱਲ ਕੇ ਤੇਰੇ ਭੀਖਮ ਦੀਦਾਰ ਤਾਂ ਆਇਆ, ਸੱਜਦ ਮੁਸਲਮਾਨ ਨੇ ਤੈਨੂੰ ਅੱਲਾ ਜਾਣ ਸੀਸ ਹੈ ਝੁਕਾਇਆ।
ਸਾਂਝਾ ਹੈ ਤੂੰ ਸਭ ਜੱਗ ਦਾ ਸਾਂਝ, ਸਾਡੇ ਨਾਲ ਪਿਆਰ ਦੀ ਵਧਾ ਜਾ। ਨਿੱਕੀ ਜਹੀ ਫੌਜ ਵਾਲਿਆ ਕਿਤੇ ਸਾਡੇ ਵੀ ਗਰੀਬਾਂ ਘਰ ਆ ਜਾ।
ਤਾਰਿਆ ਤੂੰ ਸ਼ਿਵ ਦੱਤ ਨੂੰ ਦਿੱਤੇ ਰਾਮ ਰੂਪ ਧਾਰ ਕੇ ਦੀਦਾਰੇ, ਕ੍ਰਿਸ਼ਨ ਮੁਰਾਰੀ ਬਣ ਕੇ ਉਹਦੇ ਦਿਲਾਂ ਵਾਲੇ ਭਰਮ ਨਿਵਾਰੇ।
ਸੁੰਨੇ ਸਾਡੇ ਰਾਜ ਮਹਿਲਾਂ ਚ ਚੰਨ ਬਣ ਕੇ ਤੂੰ ਰੋਸ਼ਨੀ ਖੰਡਾ ਜਾ। ਨਿੱਕੀ ਜਹੀ ਫੌਜ ਵਾਲਿਆ ਕਿਤੇ ਸਾਡੇ ਵੀ ਗਰੀਬਾਂ ਘਰ ਆ ਜਾ।
ਭਾਗਾਂ ਵਾਲੀ ਮਾਂ ਗੁਜਰੀ ਮਾਂ ਗੁਜਰੀ, ਭਾਗਾਂ ਵਾਲੀ ਮਾਂ ਗੁਜਰੀ, ਜਿਹੜੀ ਗੋਦੀ ਚੋਂ ਕਲਾਲ ਨੂੰ ਖੰਡਾਉਂਦੀ, ਗੋਦੀ ਬਹਿ ਕੇ ਮਾਂ ਆਖ ਜਾਰੀਜ ਮੇਰੇ ਵੀ ਦਿਲ ਵਿੱਚ ਆਉਂਦੀ।
ਅੱਖੀਆਂ ਤਰਸਦੀਆਂ ਚੰਨਾ ਇੱਕ ਵਾਰੀ ਮੁਖੜਾ ਵਿਖਾ ਜਾ, ਨਿੱਕੀ ਜਹੀ ਫੌਜ ਵਾਲਿਆ ਕਿਤੇ ਸਾਡੇ ਵੀ ਗਰੀਬਾਂ ਘਰ ਆ ਜਾ।
ਤੀਰਾਂ ਤੇ ਕਮਾਨਾਂ ਵਾਲਿਆ ਵੇੜੇ ਤੱਤੀ ਦੇ ਚਰਨੇ ਆ ਤੂੰ ਪਾ ਜਾ, ਫੁੱਲਾਂ ਜੇ ਗੁਲਾਬੀ ਮੁਖ ਚੋਂ ਮਾਂ ਆਖ ਕੇ ਕਲੇਜੇ ਠੰਡ ਪਾ ਜਾ।
ਛੰਦ ਜਰ ਨੈਲ ਲਿਖ ਕੇ ਹਾਲ ਅੱਗੇ ਦਾ ਸੰਗਤ ਵਿੱਚ ਗਾ ਜਾ, ਨਿੱਕੀ ਜਹੀ ਫੌਜ ਵਾਲਿਆ ਕਿਤੇ ਸਾਡੇ ਵੀ ਗਰੀਬਾਂ ਘਰ ਆ ਜਾ।
ਕਹਿੰਦੇ ਨੇ ਕਿ ਕੌਤਕ ਵਰਤਿਆ ਹਾਣੀਆਂ ਦੇ ਨਾਲ ਖੇਡਦੇ ਖੇਡਦੇ ਹੋਏ ਗੋਬਿੰਦ ਰਾਏ ਰਾਣੀ ਮੈਣੀ ਦੇ ਗ੍ਰਹਿ ਵਿਖੇ ਆਣ ਕੇ ਗੋਦੀ ਦੇ ਵਿੱਚ ਬਹਿ ਕੇ ਰਾਤ ਰਾਣੀ ਮੈਣੀ ਦੇ ਨਾਲ ਗੱਲਾਂ ਕਰ ਰਹੇ ਨੇ। ਮੈਣੀ ਨੂੰ ਪੁੱਛ ਰਹੇ ਨੇ ਕਿ ਮੈਣੀ ਤੂੰ ਕੀ ਅਰਦਾਸਾਂ ਕਰਿਆ ਕਰਦੀ ਸੀ? ਮੈਣੀ ਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਰਾਏ ਬਾਲ ਵਰਗਾ ਪੁੱਤਰ ਮੰਗਦੀ ਸੀ, ਪਰ ਜਦੋਂ ਦਾ ਤੁਸੀਂ ਮੇਰੀ ਗੋਦੀ ਦੇ ਵਿੱਚ ਬਹਿ ਕੇ ਮਾਂ ਆਖਤਾ ਹੈ ਮੇਰੇ ਕਲੇਜੇ ਵਿੱਚ ਠੰਡ ਪੈ ਗਈ ਹੈ, ਮੈਨੂੰ ਦੁਨਿਆਵੀ ਪੁੱਤਰ ਦੀ ਲੋੜ ਨਹੀਂ, ਤੁਸੀਂ ਐਸੇ ਮੇਰੇ ਪੁੱਤਰ ਬਣ ਗਏ ਹੋ ਕਿ ਐਸ ਦੁਨੀਆ ਤੇ ਵੀ ਤੇ ਅਗਲੇ ਜਹਾਨ ਦੇ ਵਿੱਚ ਵੀ ਸਹਾਈ ਹੋਗੇ। ਰਾਣੀ ਮੈਣੀ ਦੀ ਅੱਜ ਵੀ ਪਟਨੇ ਦੇ ਵਿੱਚ ਜੈ ਜੈਕਾਰ ਹੈ, ਜਿੱਥੇ ਮੈਣੀ ਸਾਹਿਬ ਗੁਰਦੁਆਰਾ ਬਣਿਆ ਹੈ। ਰਾਣੀ ਮੈਣੀ ਨੇ ਬਾਲ ਗੋਬਿੰਦ ਰਾਏ ਨੂੰ ਚਣਿਆਂ ਦੀ ਜੋ ਘੁੰਗਣੀਆਂ ਬਣਾ ਕੇ ਛਕਾਈਆਂ ਸਨ, ਅੱਜ ਵੀ ਉਹ ਮੈਣੀ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਜਾਣ ਦਾ ਮੌਕਾ ਮਿਲਿਆ ਹੋਵੇ ਤੇ ਉੱਥੇ ਚਣਿਆਂ ਦਾ ਪ੍ਰਸ਼ਾਦ ਮਿਲਦਾ ਏ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਸਾਡੇ ਨਾਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨੂੰ ਭਾਈ ਰਵਿੰਦਰ ਸਿੰਘ ਸਭਰਾ ਜਿਨ੍ਹਾਂ ਨੇ ਸੰਗਤਾਂ ਨੂੰ ਕੁਸ਼ਰੇ ਨਿਹਾਲ ਕੀਤਾ ਵਾ। ਹੁਣ ਸਿਰਫ ਇੱਕੋ ਹੀ ਦੋ ਮਿੰਟ ਵਾਸਤੇ ਭਾਈ ਸੁਖਵਿੰਦਰ ਸਿੰਘ ਲਾ ਕੇ ਖਿਮਾ ਜਾਚਕ ਹੋ ਜਾਣਗੇ। ਉਸ ਤੋਂ ਉਪਰੰਤ ਬੀਬੀ ਦਲਿਤ।
ਮਨ ਕੀ ਕਟਿਐ ਸਾਧ ਸੰਗ ਉਠਿਆ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ।